ਦੱਸੂਗਾ ਵੀਜ਼ਾ ਕਿੱਦਾਂ ਦਾ, ਕੰਮ ਹੀ ਇਹੀ ਨਾ ਭਾਜੀ। ਪੰਜਾਹ ਹਜ਼ਾਰ ਲੱਖ ਬੰਦੇ ਨੂੰ ਮੈਂ ਮਿਲ ਚੁੱਕਾ, ਗਾਈਡ ਕਰ ਚੁੱਕਾ ਭਾਜੀ।
ਤੁਹਾਡੀ ਕੋਈ ਸੈਟਿੰਗ ਹੈ ਇਮੀਗ੍ਰੇਸ਼ਨ ਲਈ?
ਮੈਂ ਉਹਦੇ ਬੈਂਡ ਦੇਖੇ, ਮੈਂ ਉਹਦਾ ਡੇਟ ਆਫ ਬਰਥ ਦੇਖਿਆ, ਮੈਂ ਉਹਦੇ ਪਿਓ ਦੀ ਇਨਕਮ ਦੇਖੀ, ਤੇ ਹੁਣ ਮੈਂ ਭਾਜੀ ਉਹਦੇ ਕੱਪੜੇ ਲਾਹ ਕੇ ਥੋੜੀ ਦੇਖਣੇ। ਡੀਲਰ, ਏਜੰਟ, ਰਿਸਪੈਕਟਫੁਲ ਜਿਹਾ ਕੰਮ ਨਹੀਂ ਹੈਗਾ। ਸੌਦਾ ਜਿਹਨੂੰ ਇੱਕ ਵਾਰ ਦਿਖਾ ਦਿੰਦੇ, ਅਗਲੇ ਦਿਨ ਅਗਲਾ ਆਪ ਹੀ ਲੈ ਲੈਂਦਾ ਜਾ ਕੇ।
आई वो भी बिना आइल्ट्स के और बिना फंड के। आइल्ट्स।
ऑस्ट्रेलिया में लीगल जॉब का मौका, चार सौ बासठ वर्क वीजा अब सिर्फ पचास हजार में।
ਏਜੰਟ ਦਾ ਕੰਮ ਹੁੰਦਾ ਸੁਪਨੇ ਦਿਖਾਉਣਾ, ਅਤੇ ਜਿਹੜਾ ਉਹਨਾਂ ਸੁਪਨਿਆਂ ਨੂੰ ਸਜਾ ਲੈਂਦਾ, ਸਮੋ ਲੈਂਦਾ ਜਾਂ ਫਿਰ ਉਹਨਾਂ 'ਚ ਰਚ ਜਾਂਦਾ, ਫਿਰ ਉਹ ਉਸ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਉਸ ਤਰੀਕੇ ਦੀਆਂ ਚੀਜ਼ਾਂ ਨੂੰ ਮੈਨੀਫੈਸਟ ਕਰਨ ਲੱਗ ਪੈਂਦਾ। ਅੱਜ ਕੱਲ੍ਹ ਦੇ ਵਰਡ ਦੇ ਅਕੋਰਡਿੰਗ ਆਪਾਂ ਦੇਖਿਆ ਜਾਵੇ, ਫਿਰ ਜਿਹਨੇ ਵੀ ਉਸ ਸੁਪਨੇ ਨੂੰ ਪਾਉਣ ਦੇ ਲਈ ਮੁਸ਼ੱਕਤ ਕੀਤੀ ਹੁੰਦੀ ਆ ਜਾਂ ਫਿਰ ਉਹ ਉਸ ਸੁਪਨੇ ਤੱਕ ਜਦੋਂ ਪਹੁੰਚ ਜਾਂਦਾ। ਕੋਈ ਵੀ ਨਵਾਂ ਕੰਮ ਸ਼ੁਰੂ ਕਰਨਾ ਕੋਈ ਸੌਖਾ ਕੰਮ ਨਹੀਂ ਹੁੰਦਾ, ਪਰ ਉਹ ਇੰਪੋਸੀਬਲ ਵੀ ਨਹੀਂ ਹੁੰਦਾ। ਅੱਜ ਕੱਲ੍ਹ ਚਾਹੇ ਥੋੜ੍ਹੀ ਜਿਹੀ ਠੱਲ੍ਹ ਪਈ ਆ ਬਾਹਰ ਜਾਣ ਤੋਂ, ਠੱਲ੍ਹ ਕਾਹਤੋਂ ਕਹਿਣਾ, ਕਿਉਂਕਿ ਬਹੁਤ ਸਾਰੀਆਂ ਜਦੋਂ ਪਰਸੈਂਟੇਜ ਨਿਕਲ ਚੁੱਕੀ ਹੋਵੇ ਤਾਂ ਪਿੱਛੇ ਬਚਣਾ ਕੀ ਆ। ਹੁਣ ਉਹੀ ਨੇ ਜਿਹੜੇ ਜਾ ਨਹੀਂ ਸਕੇ ਜਾਂ ਫਿਰ ਜਿਹੜੇ ਜਾਣਾ ਨਹੀਂ ਚਾਹੁੰਦੇ ਜਾਂ ਫਿਰ ਅਜੇ ਨਵੇਂ ਨਵੇਂ ਉੱਗੇ ਹੋਏ ਨੇ। ਸੋ ਇਹ ਸਭ ਦੀ ਖੇਡ ਜਿਹੜੀ ਆ, ਇਹ ਬਾਰ੍ਹਵੀਂ ਕਰਨ ਤੋਂ ਬਾਅਦ ਹੀ ਜ਼ਿਆਦਾਤਰ ਘਰਾਂ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ, ਜਾਂ ਫਿਰ ਕਈਆਂ ਦੇ ਨਿਆਣੇ ਜਾਂ ਫਿਰ ਉਹਨਾਂ ਚੀਜ਼ਾਂ ਨੂੰ ਆਸੇ ਪਾਸੇ ਤੋਂ ਦੇਖ ਕੇ ਉਹ ਚੀਜ਼ਾਂ ਸ਼ੁਰੂ ਕਰ ਲੈਂਦੇ ਕਿ ਆਪਾਂ ਵੀ ਬਾਹਰ ਨੂੰ ਹੀ ਜਾਣਾ। ਬਹੁਤੇ ਤਾਂ ਸੋਚਦੇ ਹੀ ਨਹੀਂ ਹੈ ਕਿ ਅਸੀਂ ਕੁਝ ਹੋਰ ਕਰਨਾ ਵੀ ਆ। ਬਹੁਤ ਸਾਰਿਆਂ ਦੇ ਮਨ ਦੇ ਵਿੱਚ ਇਹੀ ਅੱਜ ਕੱਲ੍ਹ ਜਾਂ ਪਹਿਲਾਂ ਵੀ ਸੀਗਾ ਕੁਝ ਸਾਲ ਪਹਿਲਾਂ ਤੋਂ ਕਿ ਆਪਾਂ ਸਿਰਫ ਬਾਰ੍ਹਵੀਂ ਕਰਨੀ ਆ ਅਤੇ ਨਾਲ ਦੀ ਨਾਲ ਹੀ ਬਾਹਰ ਨਿਕਲ ਜਾਣਾ। ਦੇਖੋ, ਉਹ ਚੀਜ਼ ਹਰ ਇੱਕ ਦੇ ਲਈ ਸਹੀ ਹੋ ਵੀ ਸਕਦੀ ਆ ਅਤੇ ਹਰ ਇੱਕ ਦੇ ਲਈ ਸਹੀ ਹੋ ਨਹੀਂ ਵੀ ਸਕਦੀ ਆ। ਸੋ ਜਿਨ੍ਹਾਂ ਦੇ ਲਈ ਸਹੀ ਹੋ ਜਾਂਦੀ ਆ, ਉਹ ਉਹਨਾਂ ਦੀ ਮਿਹਨਤ ਜਾਂ ਫਿਰ ਉਹਨਾਂ ਦੀ ਕਿਸਮਤ, ਦੋਵੇਂ ਚੀਜ਼ਾਂ ਨਾਲ ਨਾਲ ਪੈਰਲਲ ਹੀ ਚੱਲਣਗੀਆਂ। ਸੋ ਮੇਨ ਮੁੱਦੇ ਦੀ ਗੱਲ ਇਹ ਆ ਕਿ ਬ੍ਰੇਨ ਡਰੇਨ ਜ਼ਰੂਰੀ ਵੀ ਆ ਅਤੇ ਜ਼ਰੂਰੀ ਨਹੀਂ ਵੀ ਆ। ਤਦ ਤੱਕ ਚੀਜ਼ ਕੋਈ ਵੀ ਜ਼ਰੂਰੀ ਹੁੰਦੀ ਹੈ ਜਦ ਤੱਕ ਤੁਸੀਂ ਕਿਤੇ ਵੀ ਕੰਮ ਕਰਨ ਜਾਣਾ ਅਤੇ ਉਸ ਕੰਮ ਕਰਨ ਤੋਂ ਬਾਅਦ ਪਰਤਣਾ ਕਿੱਥੇ ਹੁੰਦਾ, ਵਾਪਸੀ ਘਰ ਨੂੰ ਹੀ ਕਰਨੀ ਹੁੰਦੀ ਆ, ਜਿੱਥੇ ਮਰਜ਼ੀ ਚੱਲ ਜਾਓ। ਪਰ ਜੇਕਰ ਤੁਸੀਂ ਵਾਪਸੀ ਘਰ ਨਹੀਂ ਕਰਦੇ ਤਾਂ ਫਿਰ ਜਿਹੜਾ ਤੁਹਾਡਾ ਪਿੱਛੇ ਘਰ ਹੁੰਦਾ, ਉੱਥੇ ਘਾਹ ਉੱਗਣਾ ਜਾਂ ਫਿਰ ਉਹ ਬੰਜਰ ਹੋਣਾ ਜਾਂ ਫਿਰ ਉਹ ਲਵਾਰਸ ਹੋ ਜਾਣਾ, ਉਹਦਾ ਅੰਤ ਇਹੀ ਹੁੰਦਾ ਹੈ ਅਤੇ ਜ਼ਿਆਦਾਤਰ ਚੀਜ਼ਾਂ ਦੇ ਵਿੱਚ ਇਹੀ ਹੀ ਪਾਇਆ ਗਿਆ ਹੈ। ਸੋ ਇਸ ਤਰ੍ਹਾਂ ਦੀ ਚੀਜ਼ ਪੰਜਾਬ ਦੇ ਨਾਲ ਜਾਂ ਫਿਰ ਹੋ ਰਹੀ ਹੈ ਜਾਂ ਹੋ ਉਸ ਨੂੰ ਅਸੀਂ ਸਮਝ ਵੀ ਸਕਦੇ ਹਾਂ ਜਾਂ ਫਿਰ ਸੋਚਿਆ ਵੀ ਜਾ ਸਕਦਾ ਕਿ ਇਸੇ ਤਰ੍ਹਾਂ ਦੀ ਹੀ ਚੀਜ਼ ਜਿਹੜੀ ਆ ਉਹ ਵਾਪਰ ਰਹੀ ਹੈ। ਸੋ ਇਹ ਇੱਕ ਇੱਕ ਸਾਈਡ ਦੇ ਬਾਰੇ ਸੋਚ ਲੈਣਾ, ਕਿਉਂਕਿ ਉਹ ਚੀਜ਼ ਵਧੀਆ ਵੀ ਆ ਕਿ ਆਪਾਂ ਆਪਣੇ ਆਪ ਨੂੰ ਸਕਸ਼ਮ ਕਰਨਾ, ਫਿਰ ਇੰਨਾ ਕਾਬਲ ਕਰਨਾ ਕਿ ਕਿਸੇ ਵੀ ਚੀਜ਼ ਨੂੰ ਅਸੀਂ ਪਾ ਸਕਦੇ ਹੋਈਏ। ਪ੍ਰਾਪਤੀ ਕਰਨ ਦੇ ਲਈ ਕਿਤੇ ਵੀ ਜਾਣਾ ਜ਼ਰੂਰੀ ਹੁੰਦਾ, ਕਿਉਂਕਿ ਪੰਛੀ ਦੇ ਵਾਂਗ ਹੀ ਰਹਿਣਾ ਚਾਹੀਦਾ ਹੈ, ਕਦੀ ਆਲ੍ਹਣਾ ਕਿਤੇ ਅਤੇ ਕਦੀ ਕਿਤੇ ਪਾਓ। ਪਰ ਇਹ ਆ ਕਿ ਮੁੜ ਕੇ ਵਾਪਸ ਆਪਣੇ ਉਸ ਜਿਹੜੇ ਪਾਏ ਹੋਏ ਆਲ੍ਹਣੇ 'ਤੇ ਹੀ ਆਉਣਾ ਪੈਂਦਾ, ਚਾਹੇ ਜਿੰਨਾ ਮਰਜ਼ੀ ਦੁਨੀਆ ਦੀਆਂ ਪੰਛੀ ਕਿੰਨੇ ਹੀ ਨਹਿਰਾਂ, ਸਮੁੰਦਰ, ਦਰਿਆ ਗਾਹ ਆਉਂਦੇ, ਪਰ ਵਾਪਸੀ ਸ਼ਾਮ ਨੂੰ ਹੋ ਜਾਂਦੀ ਆ, ਸੋ ਪਰਿਵਾਰ ਸਮੇਤ ਆਉਂਦੀ ਆ। ਜਿਨ੍ਹਾਂ ਦੇ ਘਰ ਇਹ ਚੀਜ਼ ਨਹੀਂ ਹੋਊਗੀ, ਉਹ ਚੀਜ਼ਾਂ ਫਿਰ ਲਵਾਰਸ ਬੰਜਰ ਹੋਣੀਆਂ। ਛੋਟਾ ਜਿਹਾ ਸਿੱਟਾ ਇੱਥੇ ਇਹ ਆ ਕਿ ਜਾਣਾ ਜ਼ਰੂਰ ਚੰਗੀ ਗੱਲ ਆ, ਪਰ ਵਾਪਸੀ ਕਰਨਾ ਵੀ ਓਨਾ ਹੀ ਲਾਜ਼ਮੀ ਹੈ, ਨਹੀਂ ਤਾਂ ਫਿਰ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਜਾਣਗੀਆਂ, ਤੁਹਾਡਾ ਕਲਚਰ ਖਤਮ ਹੋ ਜਾਊਗਾ, ਤੁਹਾਡਾ ਸਮਾਜ ਖਤਮ ਹੋ ਜਾਊਗਾ। ਨਵੀਂ ਜਗ੍ਹਾ 'ਤੇ ਜਾ ਕੇ ਇੱਕ ਨਵੀਂ ਉਪਜ ਹੁੰਦੀ ਆ। ਕਦੀ ਵੀ ਜਿਹੜੀ ਚੀਜ਼ ਤੁਹਾਡੀ ਐਕਚੁਅਲ ਹੁੰਦੀ ਆ, ਉਹ ਚੀਜ਼ ਫਿਰ ਐਗਜ਼ਿਸਟ ਨਹੀਂ ਕਰਦੀ ਉਸ ਦੁਨੀਆ 'ਤੇ, ਕਿਉਂਕਿ ਉਸ ਤੋਂ ਫਿਰ ਤੁਹਾਡੇ ਰੂਟਸ ਜਿਹੜੇ ਆ ਉਹ ਕਾਈਂਡ ਵੈਨਿਸ਼ ਹੋਣੇ ਸ਼ੁਰੂ ਹੋ ਜਾਂਦੇ ਆ। ਉੱਥੋਂ ਪੂਰੀ ਤਰ੍ਹਾਂ ਉਹਨਾਂ ਦੀ ਜੜ੍ਹਾਂ ਟੁੱਟ ਜਾਂਦੀਆਂ ਅਤੇ ਅੱਗੇ ਕੋਈ ਵੀ ਚੀਜ਼ ਨਹੀਂ ਵੱਧ ਸਕਦੀ ਜਦ ਤੱਕ ਪੁਰਾਣੇ ਬੋਹੜ ਦੀਆਂ ਜੜ੍ਹਾਂ ਮੁੱਕ ਜਾਣ, ਤਾਂ ਫਿਰ ਉਹ ਬੋਹੜ ਬੋਹੜ ਨਹੀਂ ਰਹਿੰਦਾ, ਉਹਦੀ ਥਾਂ 'ਤੇ ਕਿਸੇ ਹੋਰ ਦਰੱਖਤ ਦਾ ਵਾਸ ਹੋ ਜਾਂਦਾ ਹੈ। ਪੰਜਾਬ ਚਾਹੇ ਕਰਜ਼ੇ 'ਚ ਹੁੰਦਾ, ਜਿੰਨਾ ਮਰਜ਼ੀ, ਪਰ ਫਿਰ ਵੀ ਜਿਹੜੀ ਰੈਮੀਟੇਸ਼ਨ ਬਾਹਰੋਂ ਆਉਂਦੀ ਆ, ਜਿੰਨਾ ਵੀ ਡਾਲਰ, ਪਾਊਂਡ ਜਿਹੜਾ ਵੀ ਪੰਜਾਬ ਦੇ ਵਿੱਚ ਗਿਰਦਾ ਆ ਕੇ ਥਰੂ ਫੰਡਸ, ਥਰੂ ਬੈਂਕਸ, ਜਿੰਨੇ ਵੀ ਦੂਜੀ ਇਨਵੈਸਟਮੈਂਟ ਹੁੰਦੀ ਜਾਂ ਫਿਰ ਜੋ ਵੀ ਲੋਕ ਬਾਹਰ ਕੰਮ ਕਰਦੇ ਨੇ, ਉਹ ਆਪਣੇ ਇੱਥੇ ਪਿੱਛੇ ਘਰਾਂ ਦੇ ਵਿੱਚ ਪੈਸੇ ਘੱਲਦੇ ਨੇ ਰਿਸ਼ਤੇਦਾਰਾਂ ਨੂੰ ਜਾਂ ਫਿਰ ਆਪਣੇ ਪਰਿਵਾਰਾਂ ਨੂੰ, ਇੱਥੇ ਆ ਕੇ ਜੋ ਖਰਚੇ ਕਰਦੇ ਨੇ, ਉਹਦੇ ਨਾਲ ਪੰਜਾਬ ਹਮੇਸ਼ਾ ਹੀ ਪ੍ਰਫੁੱਲਤ ਰਹਿੰਦਾ ਹੈ। ਇਹੀ ਇੱਕ ਪੰਜਾਬ ਦੇ ਲਈ ਇੱਕ ਗੁੱਡ ਚਾਮ ਵਾਲੀ ਗੱਲ ਆ ਕਿ ਪੰਜਾਬ ਇੱਥੋਂ ਆਬਾਦ ਵੀ ਹੈ ਅਤੇ ਥੋੜ੍ਹਾ ਥੋੜ੍ਹਾ ਬਰਬਾਦ ਵੀ ਹੈ। ਸੋ ਹਰ ਕੋਈ ਆਪਣੇ ਫਾਇਦੇ ਦੇ ਲਈ ਐਜ਼ ਏ ਲਾਲਚ ਦੇ ਤੌਰ 'ਤੇ, ਚਾਹੇ ਕੋਈ ਵਪਾਰੀ ਹੋਵੇ, ਚਾਹੇ ਕੋਈ ਉਹ ਏਜੰਟ ਹੀ ਕਿਉਂ ਨਾ ਹੋਵੇ, ਇਮੀਗ੍ਰੇਸ਼ਨ ਦਾ ਹੋਵੇ, ਚਾਹੇ ਕੋਈ ਹੋਰ ਵੀ ਜੋ ਕੰਮ ਕਰਦਾ ਹੋਵੇ, ਉਹ ਆਪਣਾ ਪ੍ਰੋਫਿਟ ਚੱਕਦਾ ਹੈ ਅਤੇ ਭੱਜ ਜਾਂਦਾ ਹੈ, ਉਹਨੂੰ ਕਿਸੇ ਹੋਰ ਦੇ ਨਾਲ ਕੋਈ ਵਾਸਤਾ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਹੀ ਏਜੰਟਸ ਦਾ ਕੰਮ ਹੁੰਦਾ ਕਿ ਤੁਹਾਨੂੰ ਇੱਕ ਚੀਜ਼ ਦਾ ਸ਼ੀਸ਼ਾ ਦਿਖਾਇਆ ਜਾਂਦਾ ਹੈ, ਤੁਸੀਂ ਉਸ ਚੀਜ਼ ਨੂੰ ਆਪਣੇ ਅੰਦਰ ਸਮੋ ਲਓ ਅਤੇ ਉਸ ਨੂੰ ਪ੍ਰਾਪਤ ਕਰਨ ਦੇ ਲਈ ਤੁਸੀਂ ਉਹਦੇ ਤੱਕ ਫਿਰ ਜਾਂਦੇ ਹੋ, ਉਹਨੂੰ ਜੋ ਵੀ ਤੁਸੀਂ ਦੇ ਸਕਦੇ ਹੋ, ਉੱਥੇ ਪਹੁੰਚਣ ਲਈ ਤੁਸੀਂ ਉਹਨੂੰ ਹੀ ਦੇ ਦਿੰਦੇ ਹੋ। ਸੋ ਆਪਣੀ ਨਾ ਸਮਝੀ ਇਹ ਹੁੰਦੀ ਆ ਕਿ ਤੁਸੀਂ ਆਪਣਾ ਸਾਰਾ ਕੰਟਰੋਲ ਹੀ ਕਿਸੇ ਹੋਰ ਨੂੰ ਦੇ ਦੇਣਾ। ਸੋ ਸੋ ਇਹ ਜ਼ਰੂਰੀ ਆ ਕਿ ਅਗਰ ਕਿਸੇ ਨੂੰ ਤੁਸੀਂ ਜਾਣ ਦਾ ਰਸਤਾ ਪੁੱਛਿਆ ਤਾਂ ਆਉਣ ਦਾ ਰਸਤਾ ਵੀ ਜ਼ਰੂਰ ਹੀ ਪਤਾ ਹੋਣਾ ਚਾਹੀਦਾ ਹੈ, ਨਹੀਂ ਤਾਂ ਫਿਰ ਜਿਹੜੇ ਗਵਾਚੇ ਹੁੰਦੇ ਉਹ ਕਦੀ ਵਾਪਸ ਨਹੀਂ ਪਰਤਿਆ ਕਰਦੇ। ਸੋ ਤੁਸੀਂ ਇਸ ਚੀਜ਼ ਨੂੰ ਧਿਆਨ ਦੇ ਸਕਦੇ, ਸਮਝ ਸਕਦੇ ਜੇ। ਆਪਣਾ ਸਿਰਫ ਵਿਚਾਰ ਸੀ ਇੱਕ ਜੋ ਤੁਹਾਡੇ ਨਾਲ ਸਾਂਝਾ ਕੀਤਾ। ਬਾਕੀ ਜੇ ਤੁਹਾਨੂੰ ਕੁਝ ਚੰਗਾ ਲੱਗਾ, ਬੁਰਾ ਚੰਗਾ ਲੱਗਾ, ਉਸ ਦੇ ਲਈ ਅਸੀਂ ਸ਼ਮਾ ਦੇ ਜਾਚਕ ਹਾਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇੱਕ ਅਖੀਰ 'ਤੇ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਜਿੱਦਾਂ ਏਜੰਟ ਹੁੰਦੇ ਆ, ਚਾਹੇ ਤੁਸੀਂ ਇਹਨਾਂ ਨੂੰ ਠੱਗ ਕਹਿ ਲਓ, ਵਪਾਰੀ ਕਹਿ ਲਓ, ਸਕੈਮਰ ਕਹਿ ਲਓ, ਜੋ ਵੀ ਕਹਿਣਾ, ਕਿਉਂਕਿ ਖੁਦ ਜਿਹੜੇ ਏਜੰਟਸ ਆ, ਤੁਸੀਂ ਵੀ ਸੁਣਿਆ ਹੋਊਗਾ, ਆਪਣੇ ਆਪ ਨੂੰ ਕਹਿ ਹੀ ਦਿੰਦੇ ਨੇ ਕਿ ਸਾਡਾ ਖਿੱਤਾ ਜਿਹੜਾ ਵਾ ਐਡਾ ਕੋਈ ਰਿਸਪੈਕਟਫੁਲ ਨਹੀਂ ਹੈਗਾ। ਸੋ ਗੱਲ ਉਹਦੇ ਵਿੱਚ ਇਹ ਆ ਕਿ ਰਿਸਪੈਕਟਫੁਲ ਕਿੱਤਾ ਕਿਸੇ ਖਿੱਤੇ ਦੀ ਐਕਚੁਅਲ ਰਿਸਪੈਕਟ ਉਹਦੇ ਕੰਮ ਤੋਂ ਹੀ ਪਛਾਣੀ ਜਾਂਦੀ ਜਾਂ ਹੁੰਦੀ ਹੈ, ਕਿਉਂਕਿ ਜਦੋਂ ਕੋਈ ਚੀਜ਼ ਇੱਕ ਸਹੀ ਢੰਗ ਦੇ ਨਾਲ ਹੁੰਦੀ ਆ, ਉਹ ਇੱਕ ਈਜ਼ ਫਸਟ ਵੇ ਹੁੰਦਾ ਜਾਂ ਫਿਰ ਕਹੀਏ ਕਿ ਸਹੀ ਰਸਤਾ ਹੁੰਦਾ। ਪਰ ਜਦੋਂ ਉਹਦੇ ਸ਼ੋਰਟਕਟਸ ਚੀਜ਼ਾਂ ਅਪਣਾ ਲਈ ਜਾਂਦੀਆਂ, ਚਾਹੇ ਜਿਹਨਾਂ ਨੂੰ ਕਹਿ ਲਓ ਕਿ ਇੱਕ ਦੂਜੇ ਨੂੰ ਵੇਖ ਕੇ ਡੌਂਕੀ ਲਾ ਕੇ ਨਿਕਲ ਜਾਣਾ ਕਿ ਮੈਂ ਵੀ ਉਸੇ ਮੁਲਕ ਜਾਣਾ, ਮੈਂ ਇਸ ਤਰ੍ਹਾਂ ਜਾਣਾ, ਫਿਰ ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਹੁੰਦਾ ਉੱਥੋਂ ਦੇ ਲੋਕ ਜਦੋਂ ਜਾਂਦੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਉਹ ਮਰ ਵੀ ਜਾਂਦੇ ਨੇ, ਪਿੱਛੇ ਉਹਨਾਂ ਦੇ ਪੂਰੇ ਪੂਰਾ ਸਮਾਜ ਜਾਂ ਘਰ ਉਜੜ ਜਾਂਦੇ ਨੇ। ਸੋ ਉਹਦੇ ਨਾਲ ਕੀ ਹੁੰਦਾ? ਵੈਸੇ ਵੀ ਜਿਹੜਾ ਚੀਜ਼ ਜ਼ਿਆਦਿਆਂ ਦੀ ਅੱਖਾਂ 'ਚ ਰੜਕਦੀ ਹੁੰਦੀ, ਉਹ ਦੁਸ਼ਮਣ ਜ਼ਿਆਦਾ ਪਲ ਜਾਂਦੇ ਉਹਦੇ। ਸੋ ਪੰਜਾਬ ਦੇ ਤਾਂ ਪਹਿਲਾਂ ਹੀ ਬਹੁਤ ਸਾਰੇ ਦੁਸ਼ਮਣ ਆ। ਸੋ ਪੰਜਾਬ ਦੀ ਜਵਾਨੀ ਖਤਮ ਅਤੇ ਪੰਜਾਬ ਖਤਮ।